ਇਹ ਵੀ ਚੈਲੰਜ ਆ, ਕੰਡੀਸ਼ਨ ਦਾ ਮਾਰਕੀਟ ਚੋਂ ਇੰਨੇ ਟਾਇਰਾਂ ਕੋਈ ਟਰੈਕਟਰ ਮਿਲ ਜੇ, ਆਪਣੀ ਗਾਰੰਟੀ ਹੈ। ਗਿਆਰਾਂ ਮਾਡਲ ਐਡਾ ਨਵਾਂ ਟਰੈਕਟਰ।
ਠੀਕ ਹੈ ਬਾਈ, ਟਰੈਕਟਰ ਫ੍ਰੀ ਦੇ ਦਾਂਗੇ ਫਿਰ ਆਪਾਂ?
ਟਰੈਕਟਰ ਫ੍ਰੀ ਦੇ ਦਾਂਗੇ, ਤਾਂ ਬੀਮਾ ਹੀ ਪਿਆ, ਫੁੱਲ ਬੀਮਾ ਪਿਆ ਇਹਦਾ ਛੇ ਮਹੀਨਿਆਂ ਦਾ।
ਠੀਕ ਹੈ ਬਾਈ। ਆ ਲਓ ਸੱਜਣੋ, ਵੀਰੇ ਨੇ ਬਾਈ ਨੇ ਕਰਤਾ ਚੈਲੰਜ ਵੀ ਇੰਨੀ ਕੰਡੀਸ਼ਨ 'ਚ ਕੋਈ ਦੇ ਦੇ ਕੋਈ ਟਰੈਕਟਰ, ਲੈ ਜਾਓ ਟਰੈਕਟਰ। ਰੰਗ ਪੇਂਟ
ਸਾਰਾ ਓਰੀਜਨਲ ਹੈ, ਚੈਲੰਜ ਹੈ, ਜੇ ਕੋਈ ਬੰਦਾ ਪ੍ਰੂਫ ਕਰਦੇ ਕਿਤੇ ਕਲਮ ਵੀ ਲੱਗੀ ਹੋਵੇ ਟਰੈਕਟਰ ਦੇ।
ਹਾਂਜੀ ਬਾਈ, ਫਿਰ ਆਪਾਂ ਕੀ ਕਰਾਂਗੇ?
ਟਰੈਕਟਰ ਫ੍ਰੀ ਦੇ ਦਾਂਗੇ, ਇਹ ਟਰੈਕਟਰ ਤੇ ਕੋਈ ਰੰਗ ਦਾ ਪ੍ਰੂਫ ਕਰ ਦੇ।
ਆਹ ਚੈੱਕ। ਠੀਕ ਹੈ ਬਾਈ। ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵਧੀਆ। ਅੱਜ ਤੁਹਾਨੂੰ ਬਾਈ ਗੁਰਵੀਰ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ, ਬਾਈ ਤੋਂ ਕਰਾਉਣੇ ਆ ਵੱਡੇ ਵੱਡੇ ਡਿਸਕਾਊਂਟ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਵਧੀਆ ਬਾਈ। ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਮੰਡੀ ਦਾ ਮਾਹੌਲ ਠੀਕ ਹੈ,
ਤੁਰ ਪਈ ਗਾਹਕੀ ਹੈ ਨਾ ਬਾਈ ਹੁਣ ਤਾਂ?
ਤੁਰ ਪਈ ਹੁਣ ਹੌਲੀ ਹੌਲੀ, ਹੁਣ ਤੇਜ਼ੀ ਆਊਗੀ, ਇੱਕ ਦੋ ਮੰਡੀਆਂ ਪੂਰਾ ਕੰਮ ਭਖ ਜੂ।
ਠੀਕ ਹੈ ਬਾਈ, ਕਰੀਏ ਸਟਾਰਟ ਬਾਈ?
ਹਾਂਜੀ ਹਾਂਜੀ।
ਫਾਰਮ ਟਰੈਕ ਸੱਠ, ਦੋ ਹਜ਼ਾਰ ਤਿੰਨ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਦੋ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ।
ਦੋ ਹਜ਼ਾਰ ਤਿੰਨ ਮਾਡਲ, ਟਰੈਕਟਰ ਕੰਨੀ ਕੈਮਰਾ ਮਰਾ ਦੇ ਸਾਰੇ ਕੰਨੀ,
ਜੇ ਬਾਈ ਆਪਾਂ ਜੀ ਰੰਗ ਪੇਂਟ ਦੀ ਗੱਲ ਕਰੀਏ?
ਸਾਰਾ ਓਰੀਜਨਲ ਹੈ ਵੀਰੇ।
ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ?
ਟਾਇਰ ਅੱਸੀ ਪੈਸੇ, ਚਾਰੇ ਟਾਇਰ ਅੱਸੀ ਪੈਸੇ ਆ ਪੋਲੋ ਦੇ।
ਚਾਰੇ ਬਾਈ? ਠੀਕ ਹੈ ਬਾਈ। ਮਗਰਾੜ ਦੇਖੋ ਸੱਜਣੋ, ਮਗਰਾੜ ਵਧੀਆ ਪਈ ਆ ਮਗਰਾੜ।
ਮਗਰਾੜ ਮਗਰੂੜਾਂ ਦਿਖਾ ਸਮਾਰ ਕੇ ਵਧੀਆ, ਐਨ ਜਮਾ ਨਵੇਂ ਵਰਗੀ ਪਈ ਆ।
ਸਮਾਨ ਸਾਰਾ ਕੰਪਲੀਟ ਕਰ ਦਾਂਗੇ ਬਾਈ?
ਕੰਪਲੀਟ ਕਰ ਦਾਂਗੇ ਬਈ ਸਮਾਨ ਸਾਰਾ।
ਠੀਕ ਹੈ ਬਾਈ।
ਛਤਰੀ ਹੁਤਰੀ ਨਵੀਂ ਲੱਗੀ ਹੈ, ਬੈਟਰੀ ਨਵੀਂ ਹੈ, ਡੰਡਾ ਫੱਟੀ ਨਵਾਂ ਮਿਲ ਜੂਗਾ।
ਠੀਕ ਹੈ, ਠੀਕ ਹੈ ਬਾਈ। ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਪੰਜਾਹ ਹਾਰਸ ਪਾਵਰ ਹੁੰਦਾ।
ਠੀਕ ਹੈ ਬਾਈ।
ਚਾਰ ਨੰਬਰ ਹਰਿਆਣਾ, ਆਈਡੀ ਪ੍ਰੂਫ ਸਭ ਕੁਝ ਮਿਲੂਗਾ, ਨਹੀਂ ਤਿੰਨ ਮਾਡਲ ਦੇ ਕੋਈ ਨਹੀਂ ਦਿੰਦਾ, ਆਪਾਂ ਸਾਰੇ ਆਧਾਰ ਕਾਰਡ, ਵੋਟ ਕਾਰਡ ਸਭ ਕੁਝ ਨਾਲ ਦੇਵਾਂਗੇ।
ਨੰਬਰ ਹਰਿਆਣਾ ਬਾਈ? ਠੀਕ ਹੈ ਬਾਈ, ਵੀ ਸਾਰੇ ਕਾਗਜ਼ ਪੱਤਰ ਮਿਲ ਜਾਣਗੇ।
ਹਾਂਜੀ ਹਾਂਜੀ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਦੀ ਦੋ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ।
ਦੋ ਲੱਖ ਪੱਚੀ ਹਜ਼ਾਰ
ਕਿੰਨੇ ਕੁ ਛੱਡ ਦਾਂਗੇ ਬਾਈ ਆਪਾਂ ਇਹ?
ਬਈ ਇਹ ਟਰੈਕਟਰ ਛੱਡਣਾ ਦੋ ਲੱਖ ਤੇ ਦਸ ਹਜ਼ਾਰ ਦਾ।
ਜੇ ਕੋਈ ਸੱਜਣ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਜਿਹੜਾ ਬੰਦਾ ਵੀਡੀਓ ਦੇਖ ਕੇ ਆਊ, ਹਾਂ ਤੇ ਨਾਲ ਇੱਕੋ ਹੀ ਰੇਟ ਆ ਪੂਰੇ ਦੋ ਲੱਖ ਦਾ।
ਠੀਕ ਹੈ ਬਾਈ।
ਆਹ ਕੰਡੀਸ਼ਨ ਦਾ ਟਰੈਕਟਰ ਮਾਰਕੀਟ ਚੋਂ ਮਿਲਦਾ ਨਹੀਂ ਐਡਾ ਚੰਗਾ ਦੋ ਲੱਖ ਰੁਪਈਆਂ ਦਾ, ਆਪਾਂ ਦੇ ਦਾਂਗੇ।
ਠੀਕ ਹੈ ਬਾਈ।
ਵਾਹ ਕੇ ਤਸੱਲੀ ਕਰਕੇ ਲਿਆ ਸਕਦਾ, ਪੂਰਾ ਚੰਗਾ ਟਰੈਕਟਰ ਹੈ ਇਹ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ।
ਇਹ ਤੋਂ ਬਾਅਦ ਸਵਰਾਜ ਅੱਠ ਸੌ ਪਚਵੰਜਾ ਮਾਡਲ ਹੈਗਾ ਬਾਰਾਂ, ਡਿਮਾਂਡ ਹੈਗੀ ਆ ਬਾਈ ਦੀ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ।
ਦੋ ਹਜ਼ਾਰ ਬਾਰਾਂ ਮਾਡਲ ਹੈ ਵੀਰੇ। ਹਾਂਜੀ।
ਜੇ ਬਾਈ ਆਪਾਂ ਜੀ ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ ਵੀਰੇ ਓਰੀਜਨਲ ਹੈ।
ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪਰਸੈਂਟ ਹੋਣਗੇ?
ਸੱਠ ਪਰਸੈਂਟ ਟਾਇਰ ਹੈ ਵੀਰੇ, ਚਾਰੇ ਟਾਇਰ ਸੱਠ ਪਰਸੈਂਟ ਹੈ,
ਚਾਰੇ ਬਾਈ? ਠੀਕ ਹੈ ਬਾਈ। ਸਮਾਨ ਸਾਰਾ ਕੰਪਲੀਟ ਮਿਲ ਜੂ ਬਾਈ?
ਕੰਪਲੀਟ ਮਿਲੂ ਜੀ।
ਠੀਕ ਹੈ ਬਾਈ। ਇਹ ਡਬਲ ਡਿਸਟ੍ਰੀਬਿਊਟਰ ਹੈ ਕਿ ਸਿੰਗਲ ਹੈ ਬਾਈ ਇਹ?
ਨਹੀਂ ਇਹ ਸਿੰਗਲ ਆਇਆ ਬਈ ਬਾਰਾਂ ਚ।
ਠੀਕ ਹੈ ਬਾਈ। ਆ ਮਗਰਾੜ ਦੇਖੋ ਜੀ, ਮਗਰਾੜ ਵੀ ਵਧੀਆ ਪਏ ਆ।
ਹਾਂਜੀ।
ਪਚਵੰਜਾ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਪਚਵੰਜਾ ਹਾਰਸ ਪਾਵਰ ਚ ਜੀ।
ਠੀਕ ਹੈ ਬਾਈ। ਨੰਬਰ ਕਿਹੜਾ ਬਾਈ ਇਹ?
ਹਰਿਆਣਾ ਨੰਬਰ ਹੈ, ਐਨਓਸੀ ਮਿਲ ਜੂਗੀ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਹੈ ਬਾਈ ਆਪਣੀ ਇਹਦੀ ਪੈਂਤੀ ਹਜ਼ਾਰ।
ਚਾਰ ਲੱਖ ਪੈਂਤੀ ਹਜ਼ਾਰ ਰੁਪਈਆ।
ਕਿੰਨੇ ਕੁ ਦੇ ਛੱਡ ਦਾਂਗੇ ਬਾਈ ਆਪਾਂ?
ਟਰੈਕਟਰ ਵੇਚਣਾ ਚਾਰ ਲੱਖ ਦਸ ਹਜ਼ਾਰ ਦਾ ਇਹ,
ਜੇ ਕੋਈ ਸੱਜਣ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਇੱਕੋ ਹੀ ਰੇਟ ਹੈ ਤਿੰਨ ਲੱਖ ਪਚਾਨਵੇਂ ਹਜ਼ਾਰ ਦਾ।
ਠੀਕ ਹੈ ਬਾਈ।
ਬਾਹ ਕੇ ਤਸੱਲੀ ਕਰਕੇ ਲਿਆ ਸਕਦਾ ਅਗਲਾ।
ਠੀਕ ਹੈ ਬਾਈ, ਨੰਬਰ ਹਰਿਆਣਾ ਸੀ ਇਹ?
ਹਰਿਆਣਾ ਨੰਬਰ ਹੈ ਵੀਰੇ, ਐਨਓਸੀ ਦੇਵਾਂਗੇ ਆਪਾਂ ਕਟਾ ਕੇ।
ਠੀਕ ਹੈ ਬਾਈ। ਇਸ ਤੋਂ ਬਾਅਦ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ ਵਾਲਾ।
ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ।
ਦੋ ਹਜ਼ਾਰ ਗਿਆਰਾਂ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਤਿੰਨ ਲੱਖ ਅਠਾਨਵੇਂ ਹਜ਼ਾਰ ਰੁਪਏ ਡਿਮਾਂਡ।
ਅਠਾਨਵੇਂ ਹਜ਼ਾਰ ਰੁਪਈਆ।
ਜੇ ਬਾਈ ਆਪਾਂ ਇਹ ਰੰਗ ਪੇਂਟ ਦੀ ਗੱਲ ਕਰੀਏ?
ਬਾਈ ਰੰਗ ਪੇਂਟ ਸਾਰਾ ਓਰੀਜਨਲ ਆ।
ਠੀਕ ਹੈ ਬਾਈ।
ਐਂ ਜਮਾ ਚਾਰੇ ਪਾਸੇ ਕੈਮਰਾ ਮਰਾ ਦੇ, ਮਗਰਲੇ ਟਾਇਰ ਜਮਾ ਨਵੇਂ ਅਪੋਲੋ ਦੇ, ਬਿੱਲ ਮਿਲੂਗਾ।
ਠੀਕ ਹੈ ਬਾਈ। ਤੇ ਮੂਹਰਲੇ ਬਾਈ?
ਮੂਹਰਲੇ ਚਾਲੀ ਕੁ ਪੈਸੇ ਟਾਇਰ ਆ।
ਠੀਕ ਹੈ ਬਾਈ। ਸਮਾਨ ਸਾਰਾ ਕੰਪਲੀਟ ਹੀ ਮਿਲ ਜੂ ਬਾਈ?
ਕੰਪਲੀਟ ਮਿਲੂ ਜੀ ਇਹਦੇ ਨਾਲ ਸਾਰਾ।
ਠੀਕ ਹੈ ਬਾਈ।
ਛਤਰੀ ਹੁਤਰੀ ਨਵੀਂ ਲੱਗੀ ਹੈ, ਬੈਟਰੀ ਨਵੀਂ ਹੈ, ਟਾਪ ਲਿੰਕ ਫੱਟੀ ਸਭ ਕੁਝ ਮਿਲ ਜੂ।
ਠੀਕ ਹੈ ਬਾਈ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਪੰਜਾਹ ਹਾਰਸ ਪਾਵਰ ਹੁੰਦਾ ਜੀ ਇਹ।
ਪੰਜਾਹ ਹਾਰਸ ਪਾਵਰ ਚ।
ਹਾਂਜੀ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਹੈ ਬਾਈ ਆਪਣੀ ਇਹਦੀ ਤਿੰਨ ਲੱਖ ਅਠਾਨਵੇਂ ਹਜ਼ਾਰ ਰੁਪਏ ਡਿਮਾਂਡ। ਕਿੰਨੀ ਕੁ ਛੱਡ ਦਾਂਗੇ ਬਾਈ?
ਇਹ ਟਰੈਕਟਰ ਛੱਡ ਦਾਂਗੇ ਤਿੰਨ ਲੱਖ ਸੱਠ ਹਜ਼ਾਰ ਦਾ।
ਠੀਕ ਹੈ ਬਾਈ। ਜੇ ਕੋਈ ਸੱਜਣ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਹਾਂ, ਤੇ ਨਾਲ ਇੱਕੋ ਹੀ ਰੇਟ ਆ, ਸਾਢੇ ਤਿੰਨ ਲੱਖ ਰੁਪਈਆ।
ਠੀਕ ਹੈ ਬਾਈ।
ਇਹ ਵੀ ਚੈਲੰਜ ਆ ਕੰਡੀਸ਼ਨ ਦਾ, ਮਾਰਕੀਟ ਚੋਂ ਇੰਨੇ ਟਾਇਰਾਂ 'ਚ ਕੋਈ ਟਰੈਕਟਰ ਮਿਲ ਜੇ ਆਪਣੀ ਗਾਰੰਟੀ ਹੈ। ਗਿਆਰਾਂ ਮਾਡਲ ਐਡਾ ਨਵਾਂ ਟਰੈਕਟਰ।
ਠੀਕ ਹੈ ਬਾਈ। ਟਰੈਕਟਰ ਫ੍ਰੀ ਦੇ ਦਾਂਗੇ ਫਿਰ ਆਪਾਂ?
ਟਰੈਕਟਰ ਫ੍ਰੀ ਦੇ ਦਾਂਗੇ, ਤਾਂ ਬੀਮਾ ਹੀ ਪਿਆ, ਫੁੱਲ ਬੀਮਾ ਪਿਆ ਇਹਦਾ ਛੇ ਮਹੀਨਿਆਂ ਦਾ।
ਠੀਕ ਹੈ ਬਾਈ। ਆ ਲਓ ਸੱਜਣੋ, ਵੀਰੇ ਨੇ ਬਾਈ ਨੇ ਕਰਤਾ ਚੈਲੰਜ ਵੀ ਇੰਨੀ ਕੰਡੀਸ਼ਨ 'ਚ ਕੋਈ ਦੇ ਦੇ ਕੋਈ ਟਰੈਕਟਰ, ਲੈ ਜਾਓ ਟਰੈਕਟਰ ਫ੍ਰੀ।
ਫੁੱਲ ਬੀਮਾ ਛੇ ਮਹੀਨਿਆਂ ਦਾ ਪਿਆ ਹਜੇ।
ਠੀਕ ਹੈ ਬਾਈ। ਠੀਕ ਹੈ ਬਾਈ।
ਐਨਓਸੀ ਕਟਾ ਕੇ ਦੇਵਾਂਗੇ, ਡੱਬਵਾਲੀ ਦਾ ਲੋਕਲ ਨੰਬਰ ਹੈ।
ਠੀਕ ਹੈ ਬਾਈ।
ਹਾਂਜੀ।
ਇਹ ਤੋਂ ਬਾਅਦ ਸੋਨਾਲੀਕਾ ਸੱਤ ਸੌ ਪੰਤਾਲੀ ਵਾਲਾ।
ਹਾਂਜੀ।
ਮਾਡਲ ਹੈਗਾ ਤੇਰਾਂ, ਡਿਮਾਂਡ ਹੈਗੀ ਹੈ ਬਾਈ ਦੀ ਤਿੰਨ ਲੱਖ ਤੇਰਾਂ ਹਜ਼ਾਰ ਰੁਪਏ ਦਾ।
ਦੋ ਹਜ਼ਾਰ ਤੇਰਾਂ, ਤਿੰਨ ਲੱਖ ਤੇਰਾਂ ਹਜ਼ਾਰ।
ਮਾਡਲ ਵੀ ਤੇਰਾਂ, ਡਿਮਾਂਡ ਵੀ ਤੇਰਾਂ ਹੈ।
ਹਾਂਜੀ।
ਜੇ ਬਾਈ ਆਪਾਂ ਇਹ ਰੰਗ ਪੇਂਟ ਦੀ ਗੱਲ ਕਰੀਏ?
ਹਲਕੀ ਫੁਲਕੀ ਟੱਚਿੰਗ ਹੈਗੀ ਹੈ ਥੱਲੇ ਕਾਲੇ ਰੰਗ ਦੀ, ਬਾਕੀ ਲਗਭਗ ਓਰੀਜਨਲ ਹੈ ਟਰੈਕਟਰ ਸਾਰਾ।
ਠੀਕ ਹੈ, ਠੀਕ ਹੈ ਬਾਈ। ਟਾਇਰਾਂ ਦੀ ਬਿੱਲ ਮਿਲ ਜੂ ਬਾਈ?
ਚਾਰੇ ਟਾਇਰ ਨਵੇਂ ਹੈ ਜੀ। ਚਾਰੇ ਟਾਇਰਾਂ ਦਾ ਬਿੱਲ ਮਿਲ ਜੂ।
ਠੀਕ ਹੈ ਬਾਈ। ਡਬਲ ਡਿਸਟ੍ਰੀਬਿਊਟਰ ਜਾਣਾ ਬਾਈ ਇਹ?
ਡਬਲ ਡਿਸਟ੍ਰੀਬਿਊਟਰ, ਤੇਲ, ਬ੍ਰੇਕ, ਰਿਵਰਸ, ਪੀਟੀਓ, ਡਬਲ ਕਲੱਚ।
ਠੀਕ ਹੈ ਬਾਈ।
ਕੱਲਾ ਪਾਵਰ ਹੈ ਨਹੀਂ, ਬਾਕੀ ਸਾਰੇ ਫੰਕਸ਼ਨ ਹੈ ਇਹ ਚ।
ਠੀਕ ਹੈ ਬਾਈ। ਠੀਕ ਹੈ ਬਾਈ। ਇਹ ਨੰਬਰ ਕਿਹੜਾ ਬਾਈ ਇਹ?
ਹਰਿਆਣਾ ਨੰਬਰ ਹੈ ਜੀ।
ਠੀਕ ਹੈ ਬਾਈ।
ਐਨਓਸੀ ਮਿਲ ਜੂਗੀ।
ਠੀਕ ਹੈ ਬਾਈ।
ਜੇ ਕਿਸੇ ਬੰਦੇ ਨੇ ਨੰਬਰ ਲਵਾਉਣਾ ਹੋਵੇ, ਨੰਬਰ ਵੀ ਲਵਾ ਕੇ ਦੇ ਦਾਂਗੇ ਆਪਾਂ ਪੰਜਾਬ।
ਠੀਕ ਹੈ ਬਾਈ।
ਹਾਂਜੀ।
ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਸੰਤਾਲੀ ਹਾਰਸ ਪਾਵਰ ਹੁੰਦਾ ਜੀ।
ਸੰਤਾਲੀ ਹਾਰਸ ਪਾਵਰ ਚ।
ਹਾਂਜੀ।
ਠੀਕ ਹੈ ਬਾਈ। ਡਿਮਾਂਡ ਦਈ ਹੈ ਬਾਈ ਆਪਣੀ ਤਿੰਨ ਲੱਖ ਤੇਰਾਂ ਹਜ਼ਾਰ ਰੁਪਏ ਡਿਮਾਂਡ। ਕਿੰਨੇ ਕੁ ਛੱਡ ਦਾਂਗੇ ਬਾਈ?
ਟਰੈਕਟਰ ਦੇ ਦਾਂਗੇ ਦੋ ਲੱਖ ਨੱਬੇ ਹਜ਼ਾਰ ਦਾ।
ਜੇ ਕੋਈ ਸੱਜਣ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਦੋ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਬਾਈ।
ਹਾਂਜੀ।
ਫਾਰਮ ਟਰੈਕ ਸੱਠ ਵਾਲਾ।
ਦੋ ਹਜ਼ਾਰ ਚਾਰ ਮਾਡਲ ਜੀ।
ਦੋ ਹਜ਼ਾਰ ਚਾਰ ਮਾਡਲ, ਡਿਮਾਂਡ ਹੈਗੀ ਆ ਬਾਈ ਜੀ ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ।
ਪੈਂਤੀ ਹਜ਼ਾਰ।
ਜੇ ਬਾਈ ਆਪਾਂ ਇਹ ਰੰਗ ਪੇਂਟ ਦੀ ਗੱਲ ਕਰੀਏ?
ਉਹਦੇ ਹਲਕੀ ਫੁਲਕੀ ਟੱਚਿੰਗ ਆ, ਬਾਕੀ ਸਾਰਾ ਓਰੀਜਨਲ ਹੈ ਵੀਰੇ।
ਠੀਕ ਹੈ ਬਾਈ। ਇੰਜਣ ਦਾ ਜਰਾ ਓਰੀਜਨਲ ਪਿਆ।
ਜਮਾ ਰੁਪਈਏ ਦਾ ਰੁਪਈਆ ਟਰੈਕਟਰ, ਬਾਹ ਕੇ ਤਸੱਲੀ ਕਰਕੇ ਫੁੱਲ ਲੈ ਜਾ ਬਈ।
ਠੀਕ ਹੈ ਬਾਈ।
ਚਾਰੇ ਟਾਇਰ ਜਮਾ ਨਵੇਂ।
ਟਾਇਰਾਂ ਦਾ ਬਿੱਲ ਮਿਲ ਜੂ ਨਾ ਬਾਈ ਫਿਰ ਤਾਂ?
ਮਗਰਲੇ ਟਾਇਰ B K T ਦੇ ਹੈ, ਬਿਆਲੀ ਹਜ਼ਾਰ ਦੀ ਜੋੜੀ ਆ ਬਈ।
ਠੀਕ ਹੈ ਬਾਈ। ਬਿੱਲ ਦੇ ਦਾਂਗੇ ਬਾਈ ਆਪਾਂ ਇਹਨਾਂ ਦਾ?
ਸਾਰਿਆਂ ਤੋਂ ਟੌਪ ਦੀ। ਬਿੱਲ ਦੇਵਾਂਗੇ ਬਈ ਚਾਰੇ ਟਾਇਰਾਂ ਦਾ।
ਠੀਕ ਹੈ ਬਾਈ। ਆਹ ਦੇਖੋ ਸੱਜਣੋ, ਮਗਰਾੜ ਵੀ ਵਧੀਆ ਪਏ ਆ। ਮਗਰਾੜਾਂ ਦਾ ਤਾਂ ਨਹੀਂ ਵੱਜਿਆ ਬਾਈ?
ਨਹੀਂ ਨਹੀਂ, ਕਿਤੇ ਨਹੀਂ ਵੱਜਿਆ ਮਗਰਾੜਾਂ ਤੇ ਆ। ਬਾਕੀ ਟਾਇਰਾਂ ਤੇ ਹਜੇ ਮਾਰ ਕੇ ਉਵੇਂ ਹੀ ਪਿਆ, ਹਜੇ ਘਸੀ ਨਹੀਂ।
ਠੀਕ ਹੈ ਬਾਈ।
ਪੰਜ ਚਾਰ ਦਿਨ ਹੀ ਹੋਇਆ ਪਵਾਇਆਂ ਨੂੰ।
ਠੀਕ ਹੈ ਬਾਈ। ਬਾਈ ਜਿਵੇਂ ਖੜਾ ਹੀ ਮਿਲੂਗਾ ਬਸ ਇਹ?
ਹਾਂਜੀ, ਇਹਨਾਂ ਸਮਾਨ ਸਾਰਾ ਕੰਪਲੀਟ ਹੈ, ਛਤਰੀ ਹੈ ਨਹੀਂ।
ਠੀਕ ਹੈ ਬਾਈ।
ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਪੰਜਾਹ ਹਾਰਸ ਪਾਵਰ ਹੁੰਦਾ ਜੀ।
ਪੰਜਾਹ ਹਾਰਸ ਪਾਵਰ ਚ। ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਹੈ ਬਾਈ ਆਪਣੀ ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ। ਕਿੰਨੀ ਛੱਡ ਦਾਂਗੇ ਬਾਈ ਆਪਾਂ?
ਇਹ ਟਰੈਕਟਰ ਛੱਡ ਦਾਂਗੇ ਦੋ ਲੱਖ ਪੰਦਰਾਂ ਹਜ਼ਾਰ ਦਾ।
ਠੀਕ ਹੈ ਬਾਈ। ਜੇ ਕੋਈ ਸੱਜਣ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਦੋ ਲੱਖ ਦਸ ਹਜ਼ਾਰ ਦਾ ਦੇ ਦਾਂਗੇ।
ਪੂਰੇ ਦੋ ਦਾ?
ਦੇ ਦਾਂਗੇ ਜੀ।
ਠੀਕ ਹੈ ਬਾਈ।
ਕੋਈ ਗੱਲ ਨਹੀਂ।
ਨੰਬਰ ਬਾਈ ਕਿਹੜਾ ਸੀ ਇਹ?
ਹਰਿਆਣਾ ਨੰਬਰ ਆ।
ਠੀਕ ਹੈ ਬਾਈ।
ਆਈਡੀ ਪ੍ਰੂਫ ਸਭ ਕੁਝ ਮਿਲੂ ਨਾਲ।
ਠੀਕ ਹੈ ਬਾਈ। ਇਹ ਤੋਂ ਬਾਅਦ ਬਾਈ ਆਪਣੇ ਕੋਲੇ?
ਉਧਰ ਆ ਦੋ ਟਰੈਕਟਰ ਪੰਤਾਲੀ।
ਚੱਲ ਬਾਈ।
ਆ ਗਿਆ ਜੀ ਆਪਣੇ ਕੋਲ ਫਾਰਮ ਟਰੈਕ ਪੰਤਾਲੀ, ਦੋ ਹਜ਼ਾਰ ਤੇਰਾਂ ਮਾਡਲ।
ਠੀਕ ਹੈ ਬਾਈ। ਦੋ ਹਜ਼ਾਰ ਤੇਰਾਂ ਮਾਡਲ, ਡਿਮਾਂਡ ਹੈਗੀ ਹੈ ਬਾਈ ਚਾਰ ਲੱਖ ਪੰਜ ਹਜ਼ਾਰ ਰੁਪਏ ਡਿਮਾਂਡ।
ਟੌਪ ਮਾਡਲ ਹੈ।
ਠੀਕ ਹੈ ਬਾਈ।
ਲਗਭਗ ਅਠਾਨਵੇਂ ਪੈਸੇ ਟਾਇਰ ਹੈ।
ਠੀਕ ਹੈ ਬਾਈ।
ਕੰਡੀਸ਼ਨ ਟਰੈਕਟਰ ਦੀ ਅਠਾਨਵੇਂ ਪਰਸੈਂਟ ਕੰਡੀਸ਼ਨ ਹੈ ਟਰੈਕਟਰ ਦੀ।
ਠੀਕ ਹੈ ਬਾਈ। ਰੰਗ ਪੇਂਟ?
ਸਾਰਾ ਓਰੀਜਨਲ ਹੈ। ਚੈਲੰਜ ਹੈ, ਜੇ ਕੋਈ ਬੰਦਾ ਪ੍ਰੂਫ ਕਰਦੇ ਕਿਤੇ ਕਲਮ ਵੀ ਲੱਗੀ ਹੋਵੇ ਟਰੈਕਟਰ ਦੇ।
ਹਾਂਜੀ ਬਾਈ, ਫਿਰ ਆਪਾਂ ਕੀ ਕਰਾਂਗੇ?
ਟਰੈਕਟਰ ਫ੍ਰੀ ਦੇ ਦਾਂਗੇ। ਇਹ ਟਰੈਕਟਰ ਤੇ ਕੋਈ ਰੰਗ ਦਾ ਪ੍ਰੂਫ ਕਰ ਦੇ।
ਆਹ ਚੈੱਕ। ਠੀਕ ਹੈ ਬਾਈ।
ਐਂ ਦਿਖਾ ਦਿਓ ਸਾਰੇ ਪਾਸਿਓਂ, ਐਂ ਵਧੀਆ ਸ਼ੌਂਕ ਨਾਲ।
ਠੀਕ ਹੈ ਬਾਈ।
ਅਰੇ
ਆਹ ਦੇਖੋ ਸੱਜਣੋ, ਮਗਰਾੜ ਵੀ ਵਧੀਆ ਪਏ ਆ।
ਜਮਾ ਨਵਾਂ ਟਰੈਕਟਰ ਹੈ ਜੀ।
ਠੀਕ ਹੈ ਬਾਈ। ਸਮਾਨ ਸਾਰਾ ਕੰਪਲੀਟ ਮਿਲ ਜੂ ਬਾਈ?
ਕੰਪਲੀਟ ਮਿਲੂ ਜੀ।
ਕੰਪਲੀਟ ਕਰ ਦੇਣਗੇ ਬਾਈ ਕਹਿੰਦਾ ਸਾਰਾ ਸਮਾਨ।
ਡੈਕ ਡੁੱਕ ਲੱਗਿਆ ਟਰੈਕਟਰ ਦੇ, ਛਤਰੀ ਛੁਤਰੀ ਨਵੀਂ ਲੱਗੀ ਹੈ, ਬੈਟਰੀ ਵੀ ਨਵੀਂ ਹੈ, ਇੰਜਨ ਗੇਅਰ ਦਾ ਟਰੈਕਟਰ।
ਠੀਕ ਹੈ ਬਾਈ। ਸਰਕਾਰੀ ਨੰਬਰ ਪਲੇਟ।
ਸਰਕਾਰੀ ਨੰਬਰ ਪਲੇਟ ਹੈ ਜੀ।
ਠੀਕ ਹੈ ਬਾਈ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਪੰਤਾਲੀ ਹਾਰਸ ਪਾਵਰ ਚ ਹੁੰਦਾ।
ਠੀਕ ਹੈ ਬਾਈ। ਇਹ ਖੋਲ ਕੇ ਦਿਖਾ ਦਈਏ ਆਪਾਂ?
ਹਾਂਜੀ ਹਾਂਜੀ। ਆ ਦੇਖੋ ਅੰਦਰ ਆਓ।
ਠੀਕ ਹੈ ਬਾਈ। ਨੰਬਰ ਹਰਿਆਣਾ ਬਾਈ ਇਹਦਾ। ਐਨਓਸੀ ਮਿਲ ਜੂ ਬਾਈ ਇਹਦੀ?
ਐਨਓਸੀ ਮਿਲ ਜੂ।
ਠੀਕ ਹੈ ਬਾਈ।
ਟੋਹਾਣੇ ਦਾ ਨੰਬਰ ਹੈ, ਡੱਬ ਵਾਲੀ ਨਾਮ ਹੈ ਦੂਜੇ ਥਾਂ।
ਠੀਕ ਹੈ ਬਾਈ। ਡ-
ਐਨਓਸੀ ਕਟਾ ਕੇ ਦੇ ਦਾਂਗੇ ਆਪਾਂ, ਨੰਬਰ ਵੀ ਲਵਾ ਕੇ ਦੇ ਦਾਂਗੇ।
ਠੀਕ ਹੈ ਬਾਈ।
ਹਾਂਜੀ।
ਡਿਮਾਂਡ ਤਾਂ ਹੈਗੀ ਹੈ ਬਾਈ ਆਪਣੀ ਦੀ ਚਾਰ ਲੱਖ ਪੰਜ ਹਜ਼ਾਰ ਰੁਪਏ ਡਿਮਾਂਡ।
ਚਾਰ ਲੱਖ ਪੰਜ ਹਜ਼ਾਰ।
ਕਿੰਨੇ ਦਾ ਛੱਡ ਦਾਂਗੇ ਬਾਈ?
ਟਰੈਕਟਰ ਛੱਡ ਦਾਂਗੇ ਤਿੰਨ ਲੱਖ ਪਚਾਸੀ ਹਜ਼ਾਰ ਦਾ।
ਜੇ ਕੋਈ ਸੱਜਣ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਫਿਰ ਇੱਕੋ ਹੀ ਰੇਟ ਹੈ, ਤਿੰਨ ਲੱਖ ਪਚੱਤਰ ਹਜ਼ਾਰ ਰੁਪਈਆ।
ਠੀਕ ਹੈ ਬਾਈ।
ਹਾਂਜੀ।
ਇਹ ਆ ਮਹਿੰਦਰਾ ਦੋ ਸੌ ਪੈਂਹਠ ਡੀ I ਮਾਡਲ ਦੋ ਹਜ਼ਾਰ, ਡਿਮਾਂਡ ਹੈਗੀ ਆ ਬਾਈ ਦੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ।
ਇਹ ਦੋ ਹਜ਼ਾਰ ਮਾਡਲ ਹੈ ਜੀ।
ਮਾਡਲ ਦੇ ਹਿਸਾਬ ਨਾਲ ਬਾਈ ਇਹਦੀ ਰੰਗ ਪੇਂਟ ਆਪਾਂ ਦੇਖੀਏ ਤਕਰੀਬਨ ਓਰੀਜਨਲ ਲੱਗ ਰਿਹਾ ਹਨਾ।
ਮਾਡਲ ਦੇ ਹਿਸਾਬ ਨਾਲ ਤਾਂ ਬਹੁਤ ਚੰਗੀ ਕੰਡੀਸ਼ਨ ਹੈ ਟਰੈਕਟਰ ਦੀ।
ਠੀਕ ਹੈ ਬਾਈ। ਰੰਗ ਪੇਂਟ
ਮਾੜੇ ਮਾੜੇ ਰਿਮ ਹੋਏ ਆ ਜਾਂ ਮਾੜੇ ਮੋਟੇ ਮਗਰਾੜ ਹੋਏ ਆ, ਸ਼ੋ ਸ਼ੂ ਦਾ ਥੱਲੋਂ ਬਾਡੀ ਲਾਈਨ ਦਾ ਸਾਰਾ ਓਰੀਜਨਲ ਆ ਬਾਈ।
ਸ਼ੋਅ ਜਾਂ ਬਾਡੀ ਲਾਈਨ ਦਾ ਬਾਈ? ਠੀਕ ਹੈ ਬਾਈ। ਸ਼ੋਅ ਬਾਡੀ ਲਾਈਨ ਦਾ ਓਰੀਜਨਲ ਟਰੈਕਟਰ।
ਹਾਂਜੀ।
ਠੀਕ ਹੈ ਬਾਈ। ਜਿਹੜੀ ਚੀਜ਼ ਹੁੰਦੀ ਆ ਆਪਾਂ ਦੱਸ ਕੇ ਦੇ ਦਾਂਗੇ ਹਨਾ ਬਾਈ।
ਆਪਾਂ ਦੱਸ ਕੇ ਦਿੰਨੇ ਆ ਜੀ, ਕੋਈ ਝੂਠ ਤਫਾਨ ਵਾਲਾ ਕੰਮ ਨਹੀਂ।
ਠੀਕ ਹੈ ਬਾਈ। ਟਾਇਰ ਬਾਈ?
ਟਾਇਰ ਤਾਂ ਬਾਈ ਕਾ ਸਹੀ ਹੈ।
ਠੀਕ ਹੈ, ਠੀਕ ਹੈ ਬਾਈ। ਟਾਇਰ ਤਾਂ ਹੈਗਾ ਬਾਈ ਕਸੀ ਆ ਬਸ।
ਬਸ ਡੰਗ ਲਾਊ ਜੀ। ਹਾਂ,
ਹਾਂ ਬਾਈ। ਜੇ ਬਾਈ ਸਮਾਨ ਜੋ ਜਿਵੇਂ ਖੜਾ ਹੀ ਮਿਲੂ?
ਇਹ ਨਾ ਆਈ ਮਿਲੂ, ਇਹ ਨਾ ਟਾਪ ਲਿੰਕ ਆ ਕੱਲੀ।
ਠੀਕ ਹੈ ਬਾਈ।
ਛਤਰੀ ਛੁਤਰੀ ਹੈਗੀ ਐ। ਇੰਜਨ ਗੇਅਰ ਦਾ ਟਰੈਕਟਰ ਚੰਗਾ, ਥੋੜੇ ਪੈਸਿਆਂ ਵਾਲਾ ਟਰੈਕਟਰ ਹੈ।
ਠੀਕ ਹੈ।
ਪੰਜ ਸੱਤ ਕਿੱਲਿਆਂ ਦੀ ਵਾਹੀ ਵਾਸਤੇ ਬਹੁਤ ਚੰਗਾ ਟਰੈਕਟਰ ਹੈ ਇਹ।
ਹਾਂ, ਠੀਕ ਹੈ ਬਾਈ। ਇਹ ਨੰਬਰ ਕਿਹੜਾ ਬਾਈ ਇਹ?
ਹਰਿਆਣਾ ਨੰਬਰ ਆ।
ਹਰਿਆਣਾ ਨੰਬਰ ਹੈ।
ਹਾਂ, ਕੰਪਲੀਟ ਮਿਲਣਗੇ ਬਾਈ ਜੀ।
ਕਾਗਜ਼ ਪੱਤਰ ਕੰਪਲੀਟ ਕਰ ਦੇ ਦਾਂਗੇ ਆਪਾਂ?
ਕੈਸ਼ ਦਾ ਟਰੈਕਟਰ ਹੈ, ਕੋਈ ਲੋਨ ਨਹੀਂ, ਉਹ ਨਹੀਂ, ਕੋਈ ਫਾਰਮ ਨਹੀਂ ਨਾਲ।
ਠੀਕ ਹੈ। ਠੀਕ ਹੈ ਬਾਈ। ਡਿਮਾਂਡ ਤਾਂ ਸੀ ਬਾਈ ਆਪਣੀ ਦੀ ਇੱਕ ਲੱਖ ਪੰਤਾਲੀ ਹਜ਼ਾਰ।
ਇੱਕ ਲੱਖ ਪੰਤਾਲੀ ਹਜ਼ਾਰ।
ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ?
ਇੱਕ ਲੱਖ ਤੀਹ ਹਜ਼ਾਰ ਦਾ ਦੇ ਦਾਂਗੇ।
ਨਹੀਂ, ਮਾਰ ਮਾੜਾ ਹੋਰ ਹੰਬਲਾ।
ਫਿਰ ਇੱਕੋ ਹੀ ਰੇਟ ਇੱਕ ਲੱਖ ਤੇ ਵੀਹ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਬਾਈ।
ਦੋ ਹਜ਼ਾਰ ਮਾਡਲ ਹੈ, ਲੰਡਾ ਛਿੱਕਾ ਵੱਜਦਾ, ਚੌੜੇ ਮਗਰਾਟਾਂ ਵਾਲਾ।
ਠੀਕ। ਜਿੰਨੇ ਬਾਈ ਆਪਾਂ ਟਰੈਕਟਰ ਦਿਖਾ ਦੇ, ਇਹਦੇ ਵਿੱਚ ਪੁਰਾਣਾ ਟਰੈਕਟਰ ਵੀ ਕੱਟ ਲਾਂਗੇ ਬਾਈ?
ਪੁਰਾਣਾ ਟਰੈਕਟਰ ਵੀ ਕੱਟ ਲਾਂਗੇ ਬਾਈ।
ਠੀਕ ਹੈ ਬਾਈ।
ਹਾਂਜੀ।
ਲੋਨ ਫਾਈਨੈਂਸ ਵੀ ਕਰਾ ਦਿੰਦੇ ਆ ਬਾਈ ਆਪਾਂ?
ਹਾਂਜੀ, ਫਾਈਨੈਂਸ ਵੀ ਕਰਾ ਕੇ ਦੇ ਦਿੰਦੇ ਆ, ਕੋਈ ਦਿੱਕਤ
ਠੀਕ ਹੈ ਬਾਈ। ਵੀ ਬੰਦਾ ਆਪਣੇ ਜਿੰਨੇ ਟਰੈਕਟਰ ਦਿਖਾ ਦੇ, ਬੰਦਾ ਬਾਹ ਕੇ ਤਸੱਲੀ ਨਾਲ ਜਾ ਸਕਦਾ।
ਆਪਦੀ ਪੂਰੀ ਤਸੱਲੀ ਕਰਕੇ ਲਿਜਾ ਸਕਦਾ।
ਠੀਕ ਹੈ ਬਾਈ।
ਹਾਂਜੀ।
ਆਪਣਾ ਕੰਟੈਕਟ ਨੰਬਰ ਬਾਈ?
ਸਤਾਨਵੇਂ ਦੋ ਉਨਾਨਵੇਂ ਉਨਤਾਲੀ ਨੌਂ ਇਕਿਆਸੀ।
ਹਾਂਜੀ, ਠੀਕ ਹੈ ਬਾਈ, ਬਹੁਤ ਬਹੁਤ ਮਿਹਰਬਾਨੀ ਬਾਈ।
ਠੀਕ ਹੈ ਜੀ।